ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾਂ ਅਗੇ ਸੁਖ ਗੁਰ ਦੀਆ ਪਛੇ ਕੁਸਲ ਖੇਮ ਗੁਰ ਕੀਆ ਸਰਬ ਨਿਧਾਨ ਸੁਖ ਪਾਇਆ ਗਰੇ ਆਪਣਾ ਦਇ ਤੇ ਧਿਆ ਆਗੇ ਸੁਖ ਗੁਰ ਦੀਆ ਆਚੇ ਕੁਸਲ ਖੇਮ ਗੁਰ ਕੀਆ ਸਰਬ ਨਿਧਾਨ ਸੁਖ ਪਾਇਆ ਗਰੇ ਆਪਣਾ ਦਇ ਤੇ ਧਿਆ ਅਪਣੇ ਸਤਗੁਰ ਕੀ ਵਡਿਆਈ ਮਲ ਇੱਛੇ ਫਲ ਪਾਈ ਸੰਤੋਹ ਦਿਨ ਦਿਨ ਚੜੈ ਸਵਾਈ ਰਹਾਉ ਜੀ ਜੰਤ ਸਭੇ ਦਿਆਲਾ ਰਬੇ ਅਪਣੇ ਕਰਦੀਨੇ ਸਹਜ ਸੁਭਾਏ ਮਿਲੇ ਗੋਪਾਲਾ ਨਾਨਕ ਸਾਜ ਪਤੀ ਨੇ ਜੀ ਜੰਤ ਸਭੇ ਦਿਆਲਾ ਰਬੇ ਆਪਣੇ ਕਰਦੀਨੇ ਸਹਜ ਸੁਭਾਏ ਮਿਲੇ ਗੋਪਾਲਾ ਨਾਨਕ ਸਾਜ ਖਾਲਸਾ ਵਾਹਿਗੁਰੂ ਜੀ ਕੀ ਫਤਿਹ